ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਨਿਊ ਚੰਡੀਗੜ੍ਹ ਦੇ ਵਿੱਚ ਬੁਨਿਆਦੀ ਸਹੂਲਤਾਂ ਪ੍ਰਦਾਨ ਕਰਨ ਦੇ ਵਿੱਚ ਨਾਕਾਮ ਰਹਿਣ ਲਈ Greater Mohali Area Development Authority GMADA ਦੀ ਸਖਤ ਨਿਖੇਧੀ ਕੀਤੀ ਹੈ। ਬੁਨਿਆਦੀ ਸਹੂਲਤਾਂ ਉਪਲਬਧ ਨਹੀਂ ਹਨ, ਪਰ ਗਮਾਡਾ ਜ਼ਮੀਨ ਧਾਰਕਾਂ ਤੋਂ ਐਕਸਟੈਂਸ਼ਨ ਫੀਸ ਅਤੇ ਹੋਰ ਖਰਚੇ ਲੈ ਰਿਹਾ। ਜਸਟਿਸ GS Sandhawalia ਤੇ ਜਸਟਿਸ ਵਿਕਾਸ ਬਹਿਲ ਦੇ ਬੈਂਚ ਨੇ ਇੱਕ ਜਨਹਿਤ ਪਟੀਸ਼ਨ ਦੇ ਜਵਾਬ 'ਚ ਏਜੰਸੀਆਂ ਦੁਆਰਾ ਦਿੱਤੇ ਵੇਰਵਿਆਂ ਦਾ ਹਵਾਲਾ ਦਿੰਦੇ ਹੋਏ ਕਿਹਾ। ਨਿਊ ਚੰਡੀਗੜ੍ਹ 'ਚ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨ ਵੱਲੋਂ ਦਾਇਰ ਜਨਹਿਤ ਪਟੀਸ਼ਨ ਦੀ ਸੁਣਵਾਈ ਦੌਰਾਨ ਨਿਵਾਸੀਆਂ ਨੇ ਨਾਜ਼ੁਕ ਮੁੱਦਿਆਂ ਨੂੰ ਉਜਾਗਰ ਕੀਤਾ, ਜਿਵੇਂ ਕਿ ਇੱਕ ਬੰਦ ਸੀਵਰੇਜ ਟ੍ਰੀਟਮੈਂਟ ਪਲਾਂਟ, ਗੰਦਾ ਪਾਣੀ ਸੜਕਾਂ ਤੇ ਓਵਰਫਲੋ ਹੋਣਾ, ਰਹਿੰਦ ਖੂੰਹਦ ਆਦਿ। ਅਦਾਲਤ ਨੇ ਗਮਾਡਾ ਸਮੇਤ ਵੱਖੋ-ਵੱਖ ਏਜੰਸੀਆਂ ਤੋਂ ਇਸ ਸੰਬੰਧ ਦੇ ਵਿੱਚ ਰਿਪੋਰਟ ਵੀ ਮੰਗੀ ਸੀ। ਗਮਾਡਾ ਨੇ ਅਦਾਲਤ ਨੂੰ ਸੂਚਿਤ ਕੀਤਾ ਹੈ ਕਿ ਅਦਾਲਤ ਦੇ ਹੁਕਮਾਂ ਤੋਂ ਬਾਅਦ superintendent engineer, superintendent engineer electrical ਅਤੇ ਸੰਬੰਧਿਤ ਡਿਵੀਜ਼ਨ ਇੰਜੀਨੀਅਰ ਫੇਜ਼ 2 ਦੀ ਇੱਕ ਨਿਗਰਾਨੀ ਸੈੱਲ ਦਾ ਗਠਨ ਵੀ ਕੀਤਾ ਗਿਆ। ਸੁਣਵਾਈ ਦੌਰਾਨ ਇਹ ਗੱਲ ਵੀ ਸਾਹਮਣੇ ਆਈ ਹੈ ਕਿ ਇੱਥੇ MLD ਦੇ ਸਿਰਫ ਦੋ ਪੋਰਟੇਬਲ STP ਲੱਗੇ ਹਨ ਅਤੇ ਹੁਣ MLD ਸਮਰੱਥਾ ਵਾਲੇ STP ਦਾ ਕੰਮ ਇੱਕ ਫਰਮ ਨੂੰ ਅਲਾਟ ਕੀਤਾ ਗਿਆ, ਜੋ 60% ਕੰਮ ਮੁਕੰਮਲ ਹੋ ਚੁੱਕਾ ਹੈ ਤੇ ਅਕਤੂਬਰ ਤੱਕ ਇਸ ਦੇ ਚਾਲੂ ਹੋਣ ਦੀ ਸੰਭਾਵਨਾ। ਇਹ ਵੀ ਸਾਹਮਣੇ ਆਇਆ ਹੈ ਕਿ STP ਬਣਾਉਣ ਲਈ ਇੱਕ ਪ੍ਰਾਈਵੇਟ ਫਰਮ ਦੀ ਲੋੜ ਸੀ, ਪਰ ਵਿਵਾਦ ਕਾਰਨ STP ਕਦੇ ਸਮਾਪਤ ਨਹੀਂ ਕੀਤੀ ਗਈ। ਹੁਣ ਅਦਾਲਤ ਨੇ ਵੇਰਵੇ ਮੰਗੇ ਹਨ ਕਿ ਇਹ ਵਿਵਾਦ ਕਦੋਂ ਪੈਦਾ ਹੋਇਆ, ਕਿਉਂਕਿ ਸਿਰਫ ਪੋਰਟੇਬਲ STP township ਵਿੱਚ ਚੱਲ ਰਹੇ ਹਨ। ਇਹ ਯਕੀਨੀ ਬਣਾਉਣ ਲਈ ਕਦਮ ਚੁੱਕੇ ਜਾਣੇ ਚਾਹੀਦੇ ਨੇ ਕਿ ਸੀਵਰੇਜ ਨੂੰ ਤੂਫਾਨ ਦੇ ਪਾਣੀ ਵਿੱਚ ਛੱਡਿਆ ਨਾ ਜਾਵੇ ਜਾਂ ਧਰਤੀ ਹੇਠਲੇ ਪਾਣੀ ਦੇ ਵਿੱਚ ਪੰਪ ਨਾ ਕੀਤਾ ਜਾਵੇ, ਕਿਉਂਕਿ ਲਾਗ ਅਤੇ ਗੰਦਗੀ ਦੀ ਸੰਭਾਵਨਾ। ਇਸ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਇਸ ਦੇ ਉੱਤੇ ਹਰ ਪਾਸੇ ਤੋਂ ਜ਼ੋਰ ਦੇਣਾ ਚਾਹੀਦਾ। ਇੱਕ ਹਲਫਨਾਮੇ ਦੇ ਵਿੱਚ ਉਸ ਸਮੇਂ ਦੀ ਮਿਆਦ ਬਾਰੇ ਪੁੱਛਣ ਲਈ ਮੰਗ ਕੀਤੀ ਗਈ ਸੀ ਕਿ ਇਸ ਵਿੱਚ ਈ ਮਟੀਰੀਅਲ ਰਿਕਵਰੀ ਫੈਸਿਲਿਟੀ MRF ਲਗਾਈ ਜਾਵੇ। ਇਸ ਵਿੱਚ ਕਿਹਾ ਗਿਆ ਹੈ ਕਿ ਪੈਦਾ ਹੋ ਰਹੇ ਘਰੇਲੂ ਕੂੜੇ ਨੂੰ ਸਹੀ ਢੰਗ ਨਾਲ ਇਕੱਠਾ ਕਰਨ ਲਈ ਵੀ ਯਤਨ ਕੀਤੇ ਜਾਣੇ ਚਾਹੀਦੇ ਨੇ। ਇਸ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਗਮਾਡਾ ਇਹ ਯਕੀਨੀ ਬਣਾਉਣ ਕਿ ਇਸ ਲਈ ਚੰਗੇ ਕਦਮ ਚੁੱਕੇ ਤਾਂ ਕਿ ਠੇਕੇਦਾਰ ਗ੍ਰੀਨ ਬੈਲਟ ਜ਼ੋਨ ਵਿੱਚ ਕੂੜਾ ਨਾ ਸੁੱਟਣ ਅਤੇ ਇਸ ਨੂੰ ਸਹੀ ਢੰਗ ਨਾਲ ਇਕੱਠਾ ਕਰਕੇ ਢੁਕਵੀਆਂ ਥਾਵਾਂ ਤੇ ਲਿਜਾਇਆ ਜਾਵੇ। ਅਦਾਲਤ ਨੇ ਪੁਲਿਸ ਦੇ ਡਾਇਰੈਕਟਰ ਜਨਰਲ ਨੂੰ ਵੀ ਮੁੱਲਾਂਪੁਰ ਦੇ ਪੁਲਿਸ ਸਟੇਸ਼ਨ ਅਤੇ ਆਸ-ਪਾਸ ਦੇ ਖੇਤਰਾਂ ਦੇ ਵਿੱਚ ਅਲਾਟ ਕੀਤੇ ਗਏ ਪੁਲਿਸ ਮੁਲਾਜ਼ਮਾਂ ਦੀ ਗਿਣਤੀ ਅਤੇ ਅਧਿਕਾਰੀਆਂ ਦੀ ਘਾਟ ਬਾਰੇ ਹਲਫਨਾਮਾ ਦਾਇਰ ਕਰਨ ਲਈ ਕਿਹਾ ਸੀ। ਬੈਂਚ ਨੇ DGP ਨੂੰ ਇਹ ਯਕੀਨੀ ਬਣਾਉਣ ਲਈ ਕਿਹਾ ਸੀ ਕਿ ਘਾਟ ਨੂੰ ਪੂਰਾ ਕੀਤਾ ਜਾਵੇ। ਇਸ ਨੇ ਖੇਤਰ ਦੇ ਰੱਖ-ਰਖਾਅ ਵਿੱਚ ਪ੍ਰਭਾਵਸ਼ਾਲੀ ਭੂਮਿਕਾ ਨਿਭਾਉਣ ਲਈ RW society ਦੇ ਅਧਿਕਾਰੀਆਂ ਬਾਰੇ ਵੇਰਵੇ ਦੇਣ ਲਈ ਅਧਿਕਾਰੀਆਂ ਤੋਂ ਸਥਿਤੀ ਰਿਪੋਰਟ ਵੀ ਮੰਗੀ ਹੈ, ਕਿਉਂਕਿ ਕਮਿਊਨਿਟੀ ਸੈਂਟਰ, ਬੱਸ ਸਟੈਂਡ, ਸ਼ਮਸ਼ਾਨ ਘਾਟ ਦੀ ਸਹੂਲਤ, ਡਿਸਪੈਂਸਰੀਆਂ ਆਦਿ ਦੇ ਪ੍ਰਬੰਧਾਂ ਬਾਰੇ ਹੋਰ ਵੀ ਵੇਰਵੇ ਦਰਜ ਕੀਤੇ ਜਾਣੇ ਚਾਹੀਦੇ ਨੇ। ਸੁਣਵਾਈ ਦੌਰਾਨ ਇਲਾਕੇ 'ਚ ਹੋ ਰਹੇ ਕੰਮ ਅਤੇ ਹਸਪਤਾਲ ਤੇ ਮੈਡੀਕਲ ਵੇਸਟ ਨੂੰ ਨਿਯਮਾਂ ਦੀ ਪਾਲਣਾ ਕੀਤੇ ਬਿਨਾਂ ਨਿਪਟਾਉਣ ਦੇ ਦੋਸ਼ ਲਗਾਏ ਗਏ ਨੇ ਅਤੇ ਇਸ ਨੂੰ ਸਟੋਰਮ ਵਾਟਰ ਸਿਸਟਮ 'ਚ ਛੱਡਿਆ ਜਾ ਰਿਹਾ, ਜੋ ਕਿ ਇਲਾਕੇ ਦੇ ਜਲ ਘਰਾਂ ਦੇ ਵਿੱਚ ਵਹਿ ਰਿਹਾ। ਅਦਾਲਤ ਨੇ ਪਟੀਸ਼ਨਰਾਂ ਨੂੰ ਹਸਪਤਾਲ ਨੂੰ ਕਾਰਵਾਈ ਦੇ ਵਿੱਚ ਧਿਰ ਬਣਾਉਣ ਲਈ ਵੀ ਕਿਹਾ। ਹੁਣ ਵੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਇਹ ਸੰਭਾਵਨਾ ਉਜਾਗਰ ਕੀਤੀ ਜਾ ਰਹੀ ਹੈ, ਉਹ ਕਿੰਨੀ ਕੁ ਪੂਰੀ ਹੁੰਦੀ ਹੈ।